Audio Jungle. Audio Jungle.
ਸਭਾ ਚੋਣਾਂ ਦਾ ਅਖਾੜਾ ਇਸ ਸਮੇਂ ਪੂਰੀ ਤਰ੍ਹਾਂ ਨਾਲ ਭਰ ਚੁ- ਪੱਕ ਚੁੱਕਾ ਹੈ ਅਤੇ ਪੂਰੇ ਪੰਜਾਬ ਭਰ ਦੇ ਵਿੱਚੋਂ ਇਸ ਸਮੇਂ ਸਭ ਤੋਂ ਚਰਚਿਤ ਸੀਟ ਅਤੇ ਹੌਟ ਸੀਟ ਜੋ ਸੰਗਰੂਰ ਮੰਨੀ ਜਾ ਰਹੀ ਹੈ, ਉਸ ਉੱਤੇ ਬਹੁਤ ਸਾਰੇ ਦਿੱਗਜ ਅਤੇ ਪਾਰਟੀ ਪ੍ਰਧਾਨ ਅਤੇ ਸਾਬਕਾ ਮੰਤਰੀ ਜੋ ਕਹਿ ਲਈਏ ਚੋਣ ਮੈਦਾਨ ਦੇ ਵਿੱਚ ਨੇ ਅਤੇ ਸਾਰੀ ਦੁਨੀਆ ਦੇ ਪੰਜਾਬੀਆਂ ਦੀਆਂ ਨਜ਼ਰਾਂ ਇਸ ਸੀਟ ਉੱਪਰ ਟਿਕੀਆਂ ਹੋਈਆਂ ਹਨ। ਅਤੇ ਇੱਥੋਂ ਕਾਂਗਰਸ ਪਾਰਟੀ ਦੇ ਬਹੁਤ ਹੀ ਕੱਦਾਵਰ ਲੀਡਰ ਸਰਦਾਰ KEWAL Singh ji Dhillon Congress party ਵੱਲੋਂ ਚੋਣ ਲੜ ਰਹੇ ਨੇ, ਜਿਨ੍ਹਾਂ ਨੂੰ ਲੋਕ ਵਿਕਾਸ ਪੁਰਸ਼ ਦੇ ਨਾਮ ਨਾਲ ਵੀ ਜਾਣਦੇ ਨੇ, ਤੇ ਉਹਨਾਂ ਦੀ ਚੋਣ ਮੁਹਿੰਮ ਦੇ ਵਿੱਚ ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਬੜੀ ਹੀ ਨਿਡਰਤਾ, ਦਲੇਰੀ ਦੇ ਨਾਲ ਸਾਥ ਦੇ ਰਹੇ ਨੇ ਧੂਰੀ ਤੋਂ ਕਾਂਗਰਸ ਦੇ ਵਿਧਾਇਕ ਸਰਦਾਰ ਦਲਵੀਰ ਸਿੰਘ ਜੀ ਗੋਲਡੀ ਖੰਗੂੜਾ, ਜੋ ਅੱਜ ਸਾਡੇ ਨਾਲ ਮੌਜੂਦ ਨੇ। ਉਹਨਾਂ ਨਾਲ ਅਸੀਂ ਢਿੱਲੋਂ ਸਾਹਿਬ ਦੀ ਚੋਣ ਮੁਹਿੰਮ ਦੇ ਬਾਰੇ ਕੁਝ ਸਵਾਲ ਤੇ ਜਵਾਬ ਕਰਾਂਗੇ ਅਤੇ ਉਮੀਦ ਕਰਾਂਗੇ ਕਿ ਬੜੀ ਹੀ ਬੇਬਾਕੀ ਅਤੇ ਨਿਡਰਤਾ ਦੇ ਨਾਲ ਸਾਡੇ ਸਵਾਲਾਂ ਦਾ ਗੋਲਡੀ ਜੀ ਦਵਾ- ਜਵਾਬ ਦੇਣਗੇ। ਐਮਐਲਏ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਧੰਨਵਾਦ ਜੀ।
ਐਮਐਲਏ ਸਾਹਿਬ, ਜੋ ਇਸ ਸਮੇਂ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ, ਕਾਂਗਰਸ ਪਾਰਟੀ ਤੇ ਮੁੱਖ ਤੌਰ ਤੇ ਸੰਗਰੂਰ ਸੀਟ ਦੇ ਉੱਤੇ ਕਾਂਗਰਸ ਪਾਰਟੀ ਕਿਸ ਮਨੋਰਥ ਦੇ ਨਾਲ ਤੇ ਕਿਸ ਮੁੱਦੇ ਨੂੰ ਲੈ ਕੇ ਚੋਣ ਲੜ ਰਹੀ ਹੈ?
ਅਸੀਂ ਦੇਖੋ, ਸਾਡਾ ਜਿਹੜਾ ਮਕਸਦ ਆ, ਸਾਡਾ ਮਕਸਦ ਵਿਕਾਸ ਦਾ ਹੀ ਰਿਹਾ ਹਮੇਸ਼ਾ। ਕਾਂਗਰਸ ਪਾਰਟੀ ਜਦੋਂ ਵੀ ਆਈ ਹੈ, ਚਾਹੇ ਉਹ ਭਾਰਤ ਦੀ ਗੱਲ ਕਰ ਲਈਏ, ਚਾਹੇ ਪੰਜਾਬ ਦੀ ਗੱਲ ਕਰ ਲਈਏ, ਹਮੇਸ਼ਾ ਅਸੀਂ ਤਰੱਕੀ ਵੱਲ ਦੀ ਜਿਹੜੀ ਨਿਗਾਹ ਸਾਡੀ ਰਹਿੰਦੀ ਆ, ਸਾਡੇ ਸਟੈਪ ਜਿਹੜੇ ਰਹਿੰਦੇ ਨੇ ਉਹ ਤਰੱਕੀ ਵੱਲ ਨੂੰ ਰਹਿੰਦੇ ਨੇ। ਤੇ ਇਸ ਵਾਰ ਵੀ ਜਿਹੜੀ ਸਾਡੀ ਸੋਚ ਆ ਉਹ ਬਿਲਕੁਲ ਪੂਰਨ ਤੌਰ ਨਾਲ ਜੋ ਪਿਛਲੇ ਪੰਜ ਸਾਲਾਂ 'ਚ ਨੁਕਸਾਨ ਹੋਇਆ ਸਾਡੀ ਲੋਕ ਸਭਾ ਸੀਟ ਦੇ ਉੱਤੇ, ਉਹਦੀ ਭਰਪਾਈ ਕਰਨੀ ਹੈ, ਕਿਉਂਕਿ ਉਸ ਤੋਂ ਪਹਿਲਾਂ ਵਿਜੇਂਦਰ ਸਿੰਗਲਾ ਇੱਥੇ ਮੈਂਬਰ ਪਾਰਲੀਮੈਂਟ ਸੀ ਤੇ ਉਹਨਾਂ ਨੇ ਤਕਰੀਬਨ ਹਜ਼ਾਰ ਕਰੋੜ ਦੇ ਜਿਹੜੇ ਪੈਸੇ ਖਰਚ ਕੇ ਇੱਥੇ ਪੀਜੀਆਈ ਆਇਆ ਤੇ ਟਾਟਾ ਮੈਮੋਰੀਅਲ ਹਸਪੀਟਲ ਜੋ ਕੈਂਸਰ ਦਾ ਹਸਪੀਟਲ ਆ ਉਹ ਆਇਆ। ਤਕਰੀਬਨ ਸਾਰੇ ਹੀ ਜਿੰਨੇ ਵੀ ਰੇਲਵੇ ਸਟੇਸ਼ਨ ਸੀ ਉਹ ਅਪਗ੍ਰੇਡ ਹੋਏ। ਤੇ ਸਟੇਡੀਅਮ ਦੀ ਜੇ ਗੱਲ ਕਰੀਏ ਤਾਂ ਟਰਫ ਸਟੇਡੀਅਮ ਉੱਥੇ ਮੈਨੂੰ ਲੱਗਦਾ ਸੰਗਰੂਰ ਵਰਗਾ ਸਟੇਡੀਅਮ ਕਿਤੇ ਵੀ ਨਹੀਂ। ਬਠਿੰਡੇ ਤੋਂ ਵੀ ਜਿਹੜੇ ਨੌਜਵਾਨ ਨੇ ਇੱਥੇ ਪ੍ਰੈਕਟਿਸ ਕਰਨ ਆਉਂਦੇ ਨੇ। ਮੇਰੇ ਕਹਿਣ ਦਾ ਮਤਲਬ ਵੀ ਹਰ ਇੱਕ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਜਿਹੜੀ ਇਹ ਇਲੈਕਸ਼ਨ ਲੜੀ ਜਾ ਰਹੀ ਆ ਤੇ ਡਿਵੈਲਪਮੈਂਟ ਦੇ ਮੁੱਦੇ ਤੇ ਜਿਹੜੀ ਇਲੈਕਸ਼ਨ ਲੜੀ ਜਾ ਰਹੀ ਹੈ।
ਐਮਐਲਏ ਸਾਹਿਬ, ਮਤਲਬ ਹੁਣ ਜੇ ਆਪਾਂ ਕਿਹਾ ਜਾਵੇ ਵੀ ਤੁਹਾਡਾ ਜਿਹੜਾ ਰੋਡ ਸ਼ੋਅ ਦੇ ਵਿੱਚ ਸ਼ਕਤੀ ਪ੍ਰਦਰਸ਼ਨ ਦੀ ਧੂਰੀ ਹਲਕੇ ਦਾ ਬਹੁਤ ਬਾਖੂਬ ਰਿਹਾ, ਜਿਹਦੀ ਸ਼ਲਾਘਾ ਵੱਖ-ਵੱਖ ਮੀਡੀਆ ਦੇ ਵਿੱਚ ਚਰਚਾਵਾਂ ਦਾ ਵਿਸ਼ਾ ਰਹੀ ਤੇ ਬਾਕੀ ਹਲਕਿਆਂ ਨਾਲੋਂ ਜਿਹੜਾ ਕਰਾਊਡ ਸੀ ਉਹ ਵੀ ਬਹੁਤ ਜ਼ਿਆਦਾ ਆਇਆ, ਤੇ ਪਿਛਲੀ ਵਾਰ ਭਗਵੰਤ ਮਾਨ ਇੱਥੋਂ ਕਾਫੀ ਵੋਟਾਂ ਦੇ ਫਰਕ ਨਾਲ ਮਤਲਬ ਜੇਤੂ ਰਹੇ ਸੀ।
ਹਾਂਜੀ
ਆਪਣੇ ਜੇ ਵਿਧਾਨ ਸਭਾ ਹਲਕੇ ਦੀ ਗੱਲ ਕੀਤੀ ਜਾਵੇ, ਕੀ ਇਸ ਵਾਰ ਨਤੀਜਾ ਕਾਂਗਰਸ ਦੇ ਪੱਖ ਵਿੱਚ ਆਊਗਾ? ਮੈਂ ਸਮਝਾਂ ਵੀ ਉਹ ਉਲਟ ਹੋ ਸਕਦਾ।
ਹਾਂ, ਦੇਖੋ, ਦੋ ਹਜ਼ਾਰ ਜਿਹੜੀ ਚੌਦਾਂ ਦੀ ਇਲੈਕਸ਼ਨ ਸੀਗੀ, ਉਹਦੇ 'ਚ ਭਗਵੰਤ ਨੇ ਇੱਥੋਂ ਤਕਰੀਬਨ ਲੋਕ ਸਭਾ ਦੀਆਂ ਵੋਟਾਂ ਤਕਰੀਬਨ ਸਤਾਹਠ ਹਜ਼ਾਰ ਦੀ ਸਤਾਹਠ ਹਜ਼ਾਰ ਦੇ ਲਗਭਗ ਵੋਟਾਂ ਨਾਲ ਲੀਡ ਕਰੀ ਸੀ। ਕਾਂਗਰਸ ਨੂੰ ਉਦੋਂ ਤਕਰੀਬਨ ਕਾਫੀ ਘੱਟ ਵੋਟਾਂ ਪਈਆਂ ਸੀ। ਉਦੋਂ ਇੱਕ ਲਹਿਰ ਸੀ, ਇੱਕ ਹਵਾ ਸੀ, ਲੋਕਾਂ ਨੂੰ ਇਹ ਲੱਗਦਾ ਸੀ ਕਿ ਥਰਡ ਫਰੰਟ ਸ਼ਾਇਦ ਪਤਾ ਨਹੀਂ ਕੀ ਕਰ ਦੇਵੇ। ਪਰ ਉਸ ਤੋਂ ਬਾਅਦ ਜਦੋਂ ਹੀ ਸਾਡੀ ਐਮਐਲਏ ਦੀ ਇਲੈਕਸ਼ਨ ਆਈ ਦੋ ਹਜ਼ਾਰ ਸਤਾਰਾਂ ਦੇ ਵਿੱਚ, ਤਾਂ ਉਹਦੀ ਲੀਕ ਨੂੰ ਕਵਰ ਕਰਦੇ ਹੋਏ ਮੈਨੂੰ ਲੋਕਾਂ ਨੇ ਇੱਥੇ ਦਾ ਜਿਹੜਾ ਨੁਮਾਇੰਦਾ ਬਣਨ ਦਾ ਮੌਕਾ ਦਿੱਤਾ ਤੇ ਬਿਲਕੁਲ ਉਹ ਲਹਿਰ ਜਿਹੜੀ ਚੇਂਜ ਹੋਊਗੀ, ਕਿਉਂਕਿ ਮੈਂ ਦੋ ਸਾਲਾਂ 'ਚ ਜਿਹੜੀਆਂ ਅਪੇਖਸ਼ਾਵਾਂ ਨਾਲ, ਜਿਹੜੀਆਂ ਉਮੀਦਾਂ ਨਾਲ ਮੈਨੂੰ ਇੱਥੇ ਦੇ ਲੋਕਾਂ ਨੇ ਐਮਐਲਏ ਬਣਾਇਆ ਸੀ, ਅੱਜ ਤੁਸੀਂ ਦੇਖ ਸਕਦੇ ਹੋ ਸਾਰੇ ਦੇ ਸਾਰੇ ਜ਼ਿਲ੍ਹਾ ਪਰਿਸ਼ਦ ਮੈਂਬਰ ਸਾਹਿਬਾਨ ਸਾਡੇ ਜਿੱਤੇ ਹੋਏ ਨੇ, ਬਲਾਕ ਸੰਮਤੀ ਸਾਡੀ ਜਿੱਤੀ ਹੋਈ ਆ, ਪੰਚਾਇਤਾਂ ਤਕਰੀਬਨ ਸਾਰੀਆਂ ਕਾਂਗਰਸ ਦੀਆਂ ਬਣੀਆਂ ਹੋਈਆਂ ਨੇ ਤੇ ਸ਼ਹਿਰ ਦੇ ਵਿੱਚ ਵੀ ਕਾਫੀ ਫਰਕ ਆ। ਸ਼ਹਿਰ ਦੇ ਜਿਹੜੇ ਐਮਸੀ ਦੀ ਇਲੈਕਸ਼ਨ ਆ, ਇਹ ਤਾਂ ਖੈਰ ਪਹਿਲਾਂ ਦੀ ਹੋਈ ਹੋਈ ਆ, ਜ਼ਿਆਦਾਤਰ ਜਿਹੜੇ ਦੂਜੇ ਪਾਰਟੀ ਨਾਲ ਸੰਬੰਧਿਤ ਨੇ, ਪਰ ਫਿਰ ਵੀ ਸ਼ਹਿਰ ਦੇ ਲੋਕਾਂ ਨੇ ਮੇਰੀ ਪਹਿਲਾਂ ਵੀ ਬਹੁਤ ਮਦਦ ਕਰੀ ਆ ਤੇ ਮੈਨੂੰ ਲੱਗਦਾ ਕਿ ਕੰਮ ਦੇ ਬੇਸ ਤੇ ਵੋਟ ਪੈਣੀ ਚਾਹੀਦੀ ਆ। ਮੈਂ ਪਿੰਡਾਂ 'ਚ ਜਾਊਂਗਾ, ਮੈਂ ਸ਼ਹਿਰ 'ਚ ਜਾਊਂਗਾ, ਮੈਂ ਇੱਕ ਪਾਸੇ ਆਪਦੇ ਕੰਮ ਰੱਖੂੰਗਾ ਦੋ ਸਾਲਾਂ ਦੇ, ਇੱਕ ਪਾਸੇ ਉਹਨਾਂ ਦੇ ਪੰਜ ਸਾਲਾਂ ਦੇ ਕੰਮ ਰੱਖਾਂਗੇ, ਕਿਉਂਕਿ ਉਹ ਜਿਹੜੇ ਦੋਵੇਂ ਕੈਂਡੀਡੇਟ ਨੇ, ਚਾਹੇ ਸੁਖਦੇਵ ਢੀਂਡਸਾ ਜੀ ਹੋਣ ਜਿਹੜੇ ਰਾਜ ਸਭਾ ਮੈਂਬਰ ਨੇ, ਚਾਹੇ ਭਗਵੰਤ ਮਾਨ ਜੀ ਹੋਣ ਜਿਹੜੇ ਆਮ ਆਦਮੀ ਤੋਂ ਮੈਂਬਰ ਪਾਰਲੀਮੈਂਟ ਨੇ, ਦੋਵਾਂ ਕੋਲੇ ਗ੍ਰਾਂਟ ਵੀ ਸੀ ਤੇ ਦੋਵਾਂ ਕੋਲੇ ਖਰਚਣ ਦੇ ਵੀ ਸਿਸਟਮ ਸੀਗਾ। ਮੈਨੂੰ ਦੋ ਸਾਲ ਦਾ ਸਮਾਂ ਹੋਇਆ। ਧੂਰੀ ਦੇ ਵਿੱਚ ਸਭ ਤੋਂ ਵੱਡੀ ਸੀਵਰੇਜ ਦੀ ਪ੍ਰੋਬਲਮ ਸੀ, ਉਹ ਐਮਐਲਏ ਨੇ ਹੱਲ ਕਰੀ ਆ। ਯਾਨੀ ਕਿ ਪਿੰਡਾਂ ਦੇ ਵਿੱਚ ਲਿੰਕ ਰੋਡਾਂ ਦੀ ਗੱਲ ਸੀਗੀ, ਉਹ ਮੈਂ ਹੱਲ ਕਰੀ ਆ। ਤੇ ਪੂਰੇ ਇੰਡੀਆ ਦੇ ਵਿੱਚ ਇਤਿਹਾਸਕ ਜਿਹੜੀ ਮੇਰੀ ਜਿੱਤ ਹੋਈ ਆ, ਟੋਲ ਪਲਾਜ਼ੇ ਦੇ ਬਰਾਬਰ ਸੜਕ ਕੱਢਣ ਵਾਲੀ, ਅੰਮ੍ਰਿਤਸਰ ਤੋਂ ਲੈ ਕੇ ਦਿੱਲੀ ਤੱਕ ਜਾਣ ਵਾਲੇ ਲੋਕਾਂ ਦੀ, ਇਕੱਲੀ ਸਿਰਫ ਮੇਰੇ ਹਲਕੇ ਨੂੰ ਨਹੀਂ, ਤਕਰੀਬਨ ਮੈਂ ਅੱਧੇ ਪੰਜਾਬ ਦੇ ਲੋਕਾਂ ਨੂੰ ਜਿਹੜਾ ਜੇਬ ਚੋਂ ਪਝੱਤਰ ਰੁਪਈਆਂ ਦੀ ਲੁੱਟ ਹੋਣ ਤੋਂ ਜਿਹੜੀ ਮੈਂ ਬਚਾਉਂਦਾ ਸੀ। ਇਹ ਸਾਰੇ ਕੰਮਾਂ ਕਰਕੇ ਮੈਨੂੰ ਲੱਗਦਾ ਕਿ ਅਸੀਂ ਵੱਡੇ ਨਾਲ ਧੂਰੀ ਤੋਂ ਜਿੱਤਾਂਗੇ।
ਤੇ ਐਮਐਲਏ ਸਾਹਿਬ ਗੋਲਡੀ ਜੀ, ਇਸ ਵਾਰ ਕੱਲ ਕੈਪਟਨ ਅਮਰਿੰਦਰ ਸਿੰਘ ਕਾਗਜ਼ ਭਰਨ ਦੇ ਮੌਕੇ ਇੱਕ ਵਿਸ਼ਾਲ ਰੈਲੀ ਉਹਨਾਂ ਨੇ ਕੀਤੀ। ਉਸ ਰੈਲੀ ਦੇ ਉੱਪਰ ਜ਼ਿਲ੍ਹਾ ਸੰਗਰੂਰ ਤੇ ਬਰਨਾਲਾ ਦੇ ਸਾਰੇ ਕਦਾਵਰ ਲੀਡਰ, ਵਿਧਾਇਕ, ਸਾਬਕਾ ਵਿਧਾਇਕ, ਇੰਚਾਰਜਾਂ, ਹਲਕਾ ਇੰਚਾਰਜਾਂ ਅਤੇ ਮੰਤਰੀ ਸਾਹਿਬਾਨਾਂ ਨੇ ਸ਼ਿਰਕਤ ਕੀਤੀ ਹੈ ਤੇ ਕਿਤੇ ਨਾ ਕਿਤੇ ਪਾਰਟੀ ਨੇ ਇਕਜੁੱਟਤਾ ਦਾ ਸਬੂਤ ਦਿੱਤਾ ਹੈ।
ਬਿਲਕੁਲ, ਹਾਂਜੀ।
ਕਿ ਇਹਨੂੰ ਅੰਦਰਲੇ ਮਨ ਦੀ ਇਕਜੁੱਟਤਾ ਮੰਨਿਆ ਜਾਵੇ ਜਾਂ ਉਤਲੇ ਮਨ ਦੀ ਵੀ? ਪਾਰਟੀ ਦਿਖਾਵਾ ਤਾਂ ਨਹੀਂ ਹੋਊਗਾ, ਮਤਲਬ ਪੂਰਨ ਤੌਰ ਦੇ ਉੱਤੇ ਇਕਜੁੱਟ ਹੋ ਕੇ ਮਤਲਬ ਅੰਦਰਲੇ ਮਨੋਂ ਆਪਾਂ ਢਿੱਲੋਂ ਸਾਹਿਬ ਨੂੰ ਜਿਤਾਉਣ ਲਈ ਮਤਲਬ ਪਾਰਟੀ ਵਰਕ ਕਰ ਰਹੀ ਹੈ?
ਦੇਖੋ, ਸਾਰੇ ਲੀਡਰ ਸਾਹਿਬਾਨ ਜਦੋਂ ਦੀ ਟਿਕਟ ਮਿਲੀ ਆ, ਉਸ ਤੋਂ ਪਹਿਲਾਂ ਹਰ ਇੱਕ ਦਾ ਹੱਕ ਹੁੰਦਾ ਟਿਕਟ ਮੰਗਣ ਦੇ ਲਈ, ਹਰ ਇੱਕ ਬੰਦਾ ਜ਼ੋਰ ਅਜਮਾਇਸ਼ ਕਰਦਾ, ਪਰ ਜਦੋਂ ਟਿਕਟ ਸਰਦਾਰ KEWAL Singh Dhillon ਨੂੰ ਮਿਲੀ ਤਾਂ ਸਾਰੇ ਲੀਡਰ ਸਾਹਿਬਾਨਾਂ ਨੇ ਉਹਨਾਂ ਦੀ ਮਦਦ ਕਰਨੀ ਸ਼ੁਰੂ ਕਰਤੀ। ਸਭ ਤੋਂ ਪਹਿਲਾ ਪ੍ਰੋਗਰਾਮ ਜਿਵੇਂ ਮੈਂ ਇੱਥੇ ਧੂਰੀ ਰੋਡ ਸ਼ੋਅ ਵੀ ਰੱਖਿਆ, ਫਿਰ ਉਸ ਤੋਂ ਬਾਅਦ ਇਸੇ ਤਰ੍ਹਾਂ ਹਰ ਰੋਜ਼ ਤਕਰੀਬਨ ਹਰੇਕ ਹਲਕੇ ਦੇ ਵਿੱਚ ਰੋਡ ਸ਼ੋਅ ਵੀ ਹੁੰਦਾ ਤੇ ਉੱਥੇ ਦਾ ਇੱਕ ਵਰਕਰ ਮੀਟਿੰਗਸ ਵੀ ਜਿਹੜੀਆਂ ਚੱਲ ਰਹੀਆਂ ਨੇ। ਤੇ ਕੱਲ ਜਿਹੜੇ ਸਾਰੇ ਲੀਡਰ ਸਾਹਿਬਾਨ ਸੀਗੇ ਸਟੇਜ ਦੇ ਉੱਤੇ ਮੌਜੂਦ ਸੀਗੇ ਤੇ ਇਹ ਬਿਲਕੁਲ ਇਕਜੁੱਟਤਾ ਦਾ ਪ੍ਰਤੀਕ ਹੈ। ਤੇ ਦੂਸਰੀ ਗੱਲ, ਜਿਹੜੀ ਗੱਲ ਕੈਪਟਨ ਸਾਹਿਬ ਨੇ ਇੱਕ ਅਹਿਮ ਜਿਹੜਾ ਬਿਆਨ ਦਿੱਤਾ ਕਿ ਜਿਹੜੇ ਵੀ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਹਲਕਾ ਇੰਚਾਰਜ ਸਾਹਿਬਾਨ ਜਾਂ ਜਿਹੜੇ ਵੀ ਅਹੁਦਿਆਂ ਤੇ ਬਿਰਾਜਮਾਨ, ਜਿਹੜੇ ਪਾਰਟੀ ਨੇ ਕੋਈ ਅਹੁਦਾ ਦਿੱਤਾ ਹੋਇਆ, ਤਾਂ ਉਹਨਾਂ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਆਪਦੇ ਹਲਕਿਆਂ ਚੋਂ ਆਪਦੇ ਉਮੀਦਵਾਰ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣ। ਪਰਫਾਰਮੈਂਸ ਟੈਸਟ ਆ ਜਿਹੜਾ ਉਹ ਹੋਣਾ, ਤੇ ਇਹਦੇ ਨਾਲ ਮੈਨੂੰ ਉਮੀਦ ਆ ਕਿ ਬਹੁਤ ਵਧੀਆ ਤਰੀਕੇ ਨਾਲ ਅਸੀਂ ਪੰਜਾਬ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ।
ਐਮਐਲਏ ਸਾਹਿਬ, ਇੱਕ ਸਿਆਸੀ ਗਲਿਆਰਿਆਂ ਦੇ ਵਿੱਚ ਜਿਹੜਾ ਰੋਡ ਸ਼ੋਅ ਸਫਲ ਹੋਣ ਤੋਂ ਬਾਅਦ ਤੁਹਾਡੇ ਵੱਲੋਂ ਹੁੰਗਾਰਾ ਮਿਲਿਆ ਸੀ, ਮਤਲਬ ਕਿਤੇ ਨਾ ਕਿਤੇ ਬਰਨਾਲਾ ਜਾਂ ਮਤਲਬ ਕਹਿ ਲਈਏ ਵੀ ਵੱਖ-ਵੱਖ ਥਾਵਾਂ ਦੇ ਉੱਤੇ ਚਰਚਾਵਾਂ ਨੇ ਵੀ ਜੇਕਰ ਸੰਗਰੂਰ ਦੇ ਵਿੱਚੋਂ ਕਿਤੇ ਨਾ ਕਿਤੇ ਲੀਡ ਹੋਊਗੀ ਕਿਸੇ ਵੀ ਵਿਧਾਨ ਸਭਾ ਸੀਟ ਦੇ ਉੱਤੋਂ ਵੀ ਧੂਰੀ ਤੋਂ ਵੱਧ ਤੋਂ ਵੱਧ ਲੀਡ ਹੋਊਗੀ।
ਹਾਂਜੀ,
ਇਹਦੇ ਬਾਰੇ ਅੰਤ ਦੇ ਵਿੱਚ ਮੈਂ ਇਹੀ ਚਾਹੂੰਗਾ ਵੀ ਤੁਸੀਂ ਆਪਣੇ ਵੋਟਰਾਂ ਨੂੰ, ਸਪੋਰਟਰਾਂ ਨੂੰ ਤੇ ਆਪਣੇ ਹਲਕੇ ਦੇ ਜਿਹੜੇ ਆਪ ਸਾਹਿਬਾਨ ਨੇ ਸਾਡੇ ਚੈਨਲ ਰਾਹੀਂ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ ਜੀ, ਤਕਰੀਬਨ ਮੈਂ ਇੱਕ ਆਮ ਸਧਾਰਨ ਪਰਿਵਾਰ ਨਾਲ ਸੰਬੰਧ ਰੱਖਦਾ ਤੇ ਮੈਨੂੰ ਆਮ ਲੋਕਾਂ ਨੇ ਚੁਣਿਆ, ਤੇ ਮੈਨੂੰ ਮੈਂ ਬਿਲਕੁਲ ਇੱਕ ਆਮ ਵਰਕਰ ਸੀਗਾ, ਸਟੂਡੈਂਟ ਪੋਲਿਟਿਕਸ ਤੋਂ ਉੱਠਿਆ ਹੋਇਆ ਇੱਕ ਲੀਡਰ ਆ, ਜਿਹਨੇ ਝੰਡੇ ਲਾਉਣ ਤੋਂ ਲੈ ਕੇ ਪੋਸਟਰ ਲਾਉਣ ਤੋਂ ਲੈ ਕੇ ਹਰੇਕ ਕੰਮ ਆਪਦੇ ਹੱਥੀਂ ਕਰਿਆ ਹੋਇਆ। ਤੇ ਉਹੀ ਚੀਜ਼ਾਂ ਨੂੰ ਲੈ ਕੇ ਮੈਨੂੰ ਜਦੋਂ ਨੁਮਾਇੰਦਾ ਚੁਣਿਆ, ਮੇਰਾ ਮੇਰਾ ਬੇਟਾ ਪਹਿਲਾਂ ਚੰਡੀਗੜ੍ਹ ਪੜ੍ਹਦਾ ਸੀ, ਪਰ ਜਦੋਂ ਮੈਂ ਐਮਐਲਏ ਦੀ ਇਲੈਕਸ਼ਨ ਜਿੱਤਿਆ ਤਾਂ ਮੈਂ ਉਹਦੇ ਬੇਟੇ ਨੂੰ ਮੁੜ ਧੂਰੀ ਦੇ ਵਿੱਚ ਉਹਨੂੰ ਐਜੂਕੇਸ਼ਨ ਲੈਣ ਲਈ ਧੂਰੀ ਲੈ ਕੇ ਆਇਆ। ਮੇਰੇ ਕਹਿਣ ਦਾ ਮਤਲਬ ਕਿ ਮੈਂ ਉਹ ਲੀਡਰ ਨਹੀਂ ਕਿ ਜਦੋਂ ਮੈਂ ਐਮਐਲਏ ਬਣ ਗਿਆ ਫਿਰ ਮੈਂ ਚੰਡੀਗੜ੍ਹ ਰਹੂੰਗਾ। ਮੈਂ ਬੇਸ ਜਿਹੜਾ ਮੇਰਾ ਪਹਿਲਾਂ ਹੀ ਸੀਗਾ, ਪਰ ਮੈਂ ਉਹਦੇ ਬੱਚੇ ਨੂੰ ਵੀ ਇੱਥੇ ਲੈ ਕੇ ਆਇਆ। ਮੇਰੇ ਕਹਿਣ ਦਾ ਮਤਲਬ ਕਿ ਮੈਂ ਚੌਵੀ ਘੰਟੇ, ਮੈਂ ਤੇ ਮੇਰਾ ਪਰਿਵਾਰ, ਮੇਰੇ ਪਿਤਾ ਜੀ, ਮੇਰੀ ਵਾਈਫ ਦਾ ਬਹੁਤ ਵੱਡਾ ਯੋਗਦਾਨ ਹੈ ਇਹਦੇ 'ਚ। ਅਸੀਂ ਸਾਰਾ ਪਰਿਵਾਰ ਜਿਹੜਾ ਲੋਕਾਂ ਦੀ ਸੇਵਾ 'ਚ ਲੱਗੇ ਰਹਿਣੇ ਆ। ਆਹ ਮੇਰਾ ਸ਼ਹਿਰ ਵਾਲਾ ਦਫ਼ਤਰ ਆ ਤੇ ਨਾਲ ਹੀ ਮੇਰੇ ਆਊਟਰ ਮੇਰੇ ਘਰ ਕੋਲੇ ਮੇਰੇ ਪਿੰਡਾਂ ਵਾਲਾ ਦਫ਼ਤਰ ਬਣਾਇਆ ਹੋਇਆ। ਤਕਰੀਬਨ ਸਾਢੇ ਤੇਰਾਂ ਹਜ਼ਾਰ ਜਿਹੜੀ ਮੈਂ ਲੋਕਾਂ ਦੀ ਪੈਨਸ਼ਨ ਲਗਵਾਈ ਆ। ਪਿੰਡਾਂ ਦੇ ਵਿੱਚ ਕੈਂਪ ਲਾ ਲਾ ਕੇ ਮੈਂ ਇਹ ਪੁੱਛ ਕੇ ਆਇਆ ਵੀ ਦੱਸੋ ਕਿਹਦੀ ਕਿਹਨੂੰ ਜਿਹੜੀਆਂ ਸਰਕਾਰ ਸਹੂਲਤਾਂ ਦਿੰਦੀ ਆ, ਕਿਹੜੇ ਇਨਸਾਨ ਨੂੰ ਉਹ ਨਹੀਂ ਮਿਲਦੀਆਂ। ਯਾਨੀ ਕਿ ਮੇਰੇ ਕੰਮ ਕਰਨ ਦਾ ਜਿਹੜਾ ਢੰਗ ਆ, ਮੇਰੀ ਪੂਰੀ ਕੋਸ਼ਿਸ਼ ਇਹ ਰਹਿੰਦੀ ਆ ਕਿ ਅਸੀਂ ਲੋਕ ਮੇਰੇ ਕੋਲੇ ਆ ਕੇ ਤੰਗ ਨਾ ਹੋਣ, ਮੈਂ ਪਿੰਡਾਂ 'ਚ ਜਾ ਕੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਵਾਂ ਨੇ ਉਹ ਦੂਰ ਕਰਾਂ। ਤੇ ਇਹ ਜਿਹੜਾ ਫਤਵਾ ਇਹ ਮੇਰੇ ਕੀਤੇ ਹੋਏ ਕੰਮ ਦੇ ਅਕੋਰਡਿੰਗ ਹੀ ਮੈਨੂੰ।
ਇਹ ਸਨ ਦਲਵੀਰ ਸਿੰਘ ਵਿਧਾਇਕ ਵੀ, ਜਿਨ੍ਹਾਂ ਨੇ ਸਾਡੇ ਸਵਾਲਾਂ ਦਾ ਬੜਾ ਹੀ ਬੇਬਾਕੀ ਦੇ ਨਾਲ ਜਵਾਬ ਦਿੱਤਾ ਹੈ ਅਤੇ ਇਹਨਾਂ ਨੇ ਪੂਰਨ ਵਿਸ਼ਵਾਸ ਜਤਾਇਆ ਕਿ ਧੂਰੀ ਵਿਧਾਨ ਸਭਾ ਹਲਕੇ ਤੋਂ ਵੱਡੀਆਂ ਵੋਟਾਂ ਦੇ ਨਾਲ, ਗਿਣਤੀ ਦੇ ਨਾਲ ਜਿਤਾ ਕੇ ਸਰਦਾਰ ਕੇਵਲ ਸਿੰਘ ਜੀ ਢਿੱਲੋਂ ਨੂੰ ਇਸ ਵਾਰ ਪਾਰਲੀਮੈਂਟ ਵਿੱਚ ਭੇਜਣਗੇ, ਤਾਂ ਜੋ ਉਹਨਾਂ ਦੇ ਰਾਹੀਂ ਰਾਹੁਲ ਗਾਂਧੀ ਜੀ ਕਹਿ ਰਹੇ ਨੇ ਵੀ ਪ੍ਰਧਾਨ ਮੰਤਰੀ ਬਣਨ ਵਾਲੇ ਨੇ, ਉਸ ਤੋਂ ਬਾਅਦ ਉਹਨਾਂ ਤੋਂ ਵੱਡੇ ਗੱਫੇ ਲੈ ਕੇ ਧੂਰੀ ਸ਼ਹਿਰ ਅਤੇ ਧੂਰੀ ਸਮੁੱਚੇ ਹਲਕੇ ਦਾ ਵਿਕਾਸ ਵੱਡੇ ਪੱਧਰ ਤੇ ਕੀਤਾ ਜਾਵੇ। ਕੈਮਰਾਮੈਨ ਮੇਘਰਾਜ ਜੋਸ਼ੀ ਦੇ ਨਾਲ ਰਵਿੰਦਰ ਗਰਗ ਘਨੌਰ ਦੀ ਡੇਲੀ ਪੰਜਾਬ ਚੌਵੀ ਲਈ ਵਿਸ਼ੇਸ਼ ਰਿਪੋਰਟ।